ਕੀ ਫਤਿਹ। ਸਰਦਾਰ ਬਲਵਿੰਦਰ ਸਿੰਘ ਜੀ ਬਹੁਤ ਹੀ ਇੰਟੈਲੀਜੈਂਟ ਸਨ। ਸੱਤ ਇੱਕ ਸਾਲ ਮੂਹਰੇ ਧਨੌਲੇ ਪੜ੍ਹਦੇ ਹੁੰਦੇ, ਉਸ ਸਮੇਂ ਇਹਨਾਂ ਦੇ ਨੌ ਸੌ ਨੰਬਰ ਦੇ ਵਿੱਚੋਂ ਸੱਤ ਸੌ ਦੋ ਨੰਬਰ ਪ੍ਰਾਪਤ ਕੀਤੇ ਸਨ। ਤੇ ਜੋ ਕੁਦਰਤ ਨੂੰ ਮਨਜ਼ੂਰ ਹੈ, ਉਹਨੂੰ ਕੋਈ ਟਾਲ ਨਹੀਂ ਸਕਦਾ ਹੈਗਾ। ਤੇ ਮੈਂ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਹਰੇਕ ਸਾਲ ਉਸਦੀ ਯਾਦ ਨੂੰ ਤਾਜ਼ਾ ਕਰਦੇ ਹਨ। ਤੇ ਯਾਦ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਦੇਸ਼ ਖਾਤਰ, ਕੌਮ ਖਾਤਰ, ਸਮਾਜ ਖਾਤਰ ਕੋਈ ਚੰਗੇ ਕੰਮ ਕਰਦੇ ਹਨ। ਤੇ ਬਾਕੀ ਸਕੂਲ ਵੱਲੋਂ ਜਿਹੜੇ ਵਿਦਿਆਰਥੀਆਂ ਦਾ ਸਨਮਾਨ ਕੀਤਾ ਜਾਂਦਾ ਹੈ, ਇਹ ਬਹੁਤ ਵਧੀਆ ਕੰਮ ਹੈ, ਤਾਂ ਕਿ ਬੱਚਿਆਂ ਦੇ ਵਿੱਚ ਹੌਸਲਾ ਵੱਧਦਾ ਹੈ। ਜਿਹੜੀਆਂ ਪਹਿਲੀਆਂ ਪੋਜੀਸ਼ਨਾਂ ਹਾਸਲ ਕਰਦੇ ਹਨ ਬੱਚੇ, ਉਹ ਬੜੀਆਂ ਤਰੱਕੀਆਂ ਕਰਨਗੇ। ਇੰਨੇ ਸਨਮਾਨ ਦੇ ਨਾਲ ਉਹਨਾਂ ਨੂੰ ਹੌਸਲਾ ਵੱਧਦਾ ਹੋਰ ਪੜ੍ਹਾਈ ਕਰਨ ਦਾ। ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਓ। ਪੜ੍ਹਾਈ ਤੋਂ ਬਗੈਰ ਕੁਝ ਨਹੀਂ ਹੈਗਾ। ਪੜ੍ਹਨ ਦੇ ਨਾਲ ਹੀ ਗਿਆਨ ਆਉਂਦਾ ਹੈ। ਚਾਹੇ ਕੋਈ ਵੀ ਕਿੱਤਾ ਕਰਨਾ, ਇਹ ਨਹੀਂ ਹੈਗਾ ਵੀ ਨੌਕਰੀ ਕਰਨ ਖਾਤਰ ਹੀ ਪੜ੍ਹਾਉਣਾ ਹੈ, ਚਾਹੇ ਕੋਈ ਵੀ ਕਿੱਤਾ ਕਰਨਾ ਹੈ, ਪੜ੍ਹਾਈ ਬਹੁਤ ਜ਼ਰੂਰੀ ਹੈ। ਹੁਣ ਮੈਂ ਇੱਕ ਹੋਰ ਬੇਨਤੀ ਹੈ, ਉਹਦੇ ਬੱਚਿਆਂ ਨੂੰ ਗੁਰਬਾਣੀ ਨਾਲ ਜ਼ਰੂਰ ਜੋੜੋ। ਇਹ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਚੌਵੀ ਘੰਟਿਆਂ ਦੇ ਵਿੱਚੋਂ ਦਸ ਮਿੰਟ ਜ਼ਰੂਰ ਉਹਨਾਂ ਨੂੰ ਸਿਮਰਨ ਕਰਨ ਖਾਤਰ ਉਸ ਪਾਸੇ ਲਾਓ, ਤਾਂ ਕਿ ਬੱਚਿਆਂ ਦੀ ਜ਼ਿੰਦਗੀ ਨਸ਼ੇ ਪੱਤਿਆਂ ਤੋਂ ਬਚ ਰਹੇ। ਨਹੀਂ ਕਿੰਨੇ ਘਰ ਪੱਟੇ ਗਏ। ਹੁਣ ਕੁਝ ਕੁ ਸਤਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਜਦੋਂ ਇਹ ਘਟਨਾ ਵਾਪਰੀ ਹੈ, ਮੈਂ ਉਦੋਂ ਇਹ ਲਿਖੀਆਂ ਸਨ।
ਦੇਸ਼ ਦੀ ਖਾਤਰ ਤੂੰ ਵੀਰ ਨਾ ਕਰ ਗਿਆ ਅੱਜ ਕੁਰਬਾਨੀ, ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਤੁਰ ਗਿਆ ਵਿੱਚ ਜਵਾਨੀ। ਕਦੇ ਪੂਰਾ ਹੋਣਾ ਨੀ, ਕਦੇ ਪੂਰਾ ਹੋਣਾ ਨੀ, ਪਿੰਡ ਨੂੰ ਪੈ ਗਿਆ ਜਿਹੜਾ ਘਾਟਾ। ਸੁੰਨ ਹੋ ਗਏ ਖਬਰ ਸੁਣ ਕੇ, ਗੁੰਨਿਆ ਰਹਿ ਗਿਆ ਘਰਾਂ ਵਿੱਚ ਆਟਾ। ਬਹਿ ਗਏ ਨੀਵੀਆਂ ਪਾ ਕੇ ਵੀ, ਬਹਿ ਗਏ ਨੀਵੀਆਂ ਪਾ ਕੇ ਵੀ, ਜਿੰਨੇ ਸੀ ਤੇਰੇ ਜੋ ਹਾਣੀ। ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਕਰ ਗਿਆ ਵਿੱਚ ਜਵਾਨੀ। ਤੇਰੀ ਦੇਖ ਅਰਥੀ ਨੂੰ, ਤੇਰੀ ਦੇਖ ਅਰਥੀ ਨੂੰ ਮਨ ਸਾਡਾ ਭਰ ਭਰ ਆਵੇ। ਇਹ ਪਿੰਡ ਵਾਸੀਆਂ ਤੋਂ ਤੇਰਾ ਦੁੱਖ ਨਾ ਝੱਲਿਆ ਜਾਵੇ। ਤੇਰੇ ਉਦਾਸ ਮਾਪਿਆਂ ਦੇ, ਤੇਰੇ ਉਦਾਸ ਮਾਪਿਆਂ ਦੇ ਅੱਖਾਂ ਵਿੱਚੋਂ ਵਗਦਾ ਪਾਣੀ। ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਤੁਰ ਗਿਆ ਵਿੱਚ ਜਵਾਨੀ। ਸਭ ਨੂੰ ਹੱਸ ਕੇ ਮਿਲਦਾ ਸੀ ਜਦੋਂ ਗੇੜਾ ਪਿੰਡ ਦਾ ਲਾਉਂਦਾ। ਤੇਰੀ ਨੇਕੀ ਦਾ ਅੱਜ ਬੱਚਾ ਬੱਚਾ ਗੁਣ ਗਾਉਂਦਾ। ਭਲਾ ਸਭ ਦਾ ਸੋਚਦਾ ਸੀ, ਭਲਾ ਸਭ ਦਾ ਸੋਚਦਾ ਸੀ, ਕਦੇ ਕੀਤੀ ਨਹੀਂ ਸਤਾਨੀ। ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਤੁਰ ਗਿਆ ਵਿੱਚ ਜਵਾਨੀ। ਇਹ ਪਿੰਡ ਦਾਨਗੜ੍ਹ ਦਾ ਵੀਰ ਨਾਨਾ ਉੱਚਾ ਤੂੰ ਕਰਿਆ, ਲੜਿਆ ਨਾਲ ਦਲੇਰੀ ਤੇ ਅੱਜ ਤੱਕ ਨਹੀਂ ਕਦੇ ਤੂੰ ਡਰਿਆ। ਤੂੰ ਅਮਰ ਹੋ ਗਿਆ ਵੀ, ਤੂੰ ਅਮਰ ਹੋ ਗਿਆ ਵੀ, ਦੇਸ਼ ਦੀ ਹੋਣ ਦਿੱਤੀ ਨੀ ਹਾਨੀ। ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਤੁਰ ਗਿਆ ਵਿੱਚ ਜਵਾਨੀ। ਇਹ ਛੋਟੀ ਉਮਰੇ ਹੀ ਵੱਡੀਆਂ ਮਾਰੀਆਂ ਵੀਰਾ ਮੱਲਾਂ, ਅੱਜ ਵਿੱਚ ਤਾਂ ਪਿੰਡ ਦੇ ਵੀ ਤਾਈਓ ਹੁੰਦੀਆਂ ਤੇਰੀਆਂ ਗੱਲਾਂ। ਅੱਜ ਵਿੱਚ ਤਾਂ ਭਾਰਤ ਦੇ ਤੇਰਾ ਨਹੀਂ ਕੋਈ ਵੀ ਸਾਨੀ। ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਤੁਰ ਗਿਆ ਵਿੱਚ ਜਵਾਨੀ। ਬੰਦ ਕਰੋ ਲੜਾਈਆਂ ਨੂੰ, ਬੰਦ ਕਰੋ ਲੜਾਈਆਂ ਨੂੰ, ਜੇ ਕੋਈ ਲੀਡਰ ਸੁਣਦਾ ਹੋਵੇ। ਤੇਰੀ ਵੇਖ ਕੇ ਅਰਥੀ ਨੂੰ ਵੀਰ ਨਾ ਧਰਤੀ ਅੰਬਰ ਰੋਵੇ। ਤਾਂ ਮਾਰੀ ਸਾਰਿਆਂ ਨੇ, ਤਾਂ ਮਾਰੀ ਸਾਰਿਆਂ ਨੇ, ਪਿਤਾ ਜੀ ਲੱਗੇ ਜਦੋਂ ਤੇਰੇ ਕਾਨੀ। ਡਰ ਮੌਤ ਦਾ ਮੰਨਿਆ ਨਾ, ਤੂੰ ਤਾਂ ਤੁਰ ਗਿਆ ਵਿੱਚ ਜਵਾਨੀ। ਇਹ ਤੇਰੇ ਬੱਚਿਆਂ ਨੂੰ ਵੀਰ ਨਾ ਰੰਗ ਭਾਗ ਰੱਬ ਲਾਵੇ, ਉਹ ਕਰਨ ਤਰੱਕੀਆਂ ਨੂੰ ਖੁਸ਼ੀਆਂ ਦਾ ਸੁਨੇਹਾ ਆਵੇ। ਲਿਖੇ ਕੱਟੂ ਵਾਲਾ ਵੀ, ਲਿਖੇ ਕੱਟੂ ਵਾਲਾ ਵੀ, ਬੱਚਿਆਂ ਦੀ ਲੰਬੀ ਹੋਵੇ ਜ਼ਿੰਦਗਾਨੀ। ਤੂੰ ਦੇਸ਼ ਦੀ ਖਾਤਰ ਵੀ ਵੀਰ ਨਾ ਕਰ ਗਿਆ ਅੱਜ ਕੁਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹਨਾਂ ਭਾਈਆਂ ਨੇ ਮੇਰਾ ਸਨਮਾਨ ਕੀਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਰਦਾਰ ਤੇਜਾ ਸਿੰਘ ਬਹੁਤ ਹੀ ਵਿਦਵਾਨ ਇਨਸਾਨ ਹਨ, ਬਹੁਤ ਹੀ ਜ਼ਿਆਦਾ।